ਪੰਦਰਾਂ ਜਨਵਰੀ ਨੂੰ ਜੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਪੇਸ਼ੀ ਹੋਈ, ਉਸ ਦੇ ਵਿੱਚ ਇੱਕ ਕਾਲਾ ਬੈਗ ਹੈ ਜਿਹੜਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲੈ ਕੇ ਗਏ ਤੇ ਉੱਥੇ ਹੀ ਸ਼੍ਰੀ ਅਕਾਲ ਤਖਤ ਨੂੰ ਜਿਹੜਾ ਕਿ ਜਥੇਦਾਰ ਨੂੰ ਜੋ- ਸੌਂਪਿਆ ਗਿਆ, ਤੇ ਜਿਸ ਦੇ ਵਿੱਚ ਕਈ ਸਵਾਲ ਬਣਦੇ ਨਜ਼ਰ ਆ ਰਹੇ ਸੀ ਕਿ ਇਸ ਕਾਲੇ ਬੈਗ ਦੇ ਵਿੱਚ ਕੀ ਸਬੂਤ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਐਸਜੀਪੀਸੀ ਨੇ ਇਸ ਕਾਲੇ ਬੈਗ ਨੂੰ ਲੈ ਕੇ ਇੱਕ ਵੱਡਾ ਦਾਅਵਾ ਠੋਕਿਆ ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਕੋਈ ਸ਼ਿਕਾਇਤਾਂ ਨਹੀਂ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਦਿੱਤੇ ਗਏ ਦੋ ਕਾਲੇ ਬੈਗਾਂ ਦੇ ਵਿੱਚ ਐਸਜੀਪੀਸੀ ਦੇ ਖਿਲਾਫ ਕੋਈ ਸ਼ਿਕਾਇਤ ਨਹੀਂ ਸੀ ਤੇ ਐਸਜੀਪੀਸੀ ਨੇ ਇਹ ਦਾਅਵਾ ਕੀਤਾ ਹੈ। ਨਾਲ ਹੀ ਜਿਹੜਾ ਕਿ ਸ਼ਿਕਾਇਤਾਂ ਵਾਲੇ ਬੈਗ ਦੇ ਵਿੱਚ ਨਿੱਜੀ ਚੈਨਲ ਤੋਂ ਸਰਵਾ ਦੇ ਬਕਾਇਦਾ ਜਿਹੜਾ ਕਿ ਜਿਹੜਾ ਕਿ ਜ਼ਿਕਰ ਨਹੀਂ ਕੀਤਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਉੱਥੇ ਐਸਜੀਪੀਸੀ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦੀ ਜਾਣਕਾਰੀ ਜਿਹੜੀ ਕਿ ਮੀਡੀਆ ਨੂੰ ਦੇਵੇਗੀ। ਤੇ ਵਿੱਚ ਦੱਸ ਦਈਏ ਕਿ ਕਾਲੇ ਬੈਗ ਨੂੰ ਲੈ ਕੇ ਦੱਸਿਆ ਜਾ ਰਿਹਾ ਕਿ ਐਸਜੀਪੀਸੀ ਦੇ ਖਿਲਾਫ ਕੋਈ ਵੀ ਸ਼ਿਕਾਇਤ ਨਹੀਂ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਤਲਬ ਕੀਤਾ ਗਿਆ ਸੀ, ਜਿਸ ਤੋਂ ਬਾਅਦ ਪੰਦਰਾਂ ਜਨਵਰੀ ਨੂੰ ਉਹਨਾਂ ਦੀ ਪੇਸ਼ੀ ਸੀ, ਜਿਸ ਤੋਂ ਬਾਅਦ ਉੱਥੇ ਹੀ ਉਹ ਪੇਸ਼ ਹੋਏ। ਹਾਲਾਂਕਿ ਗੱਲ ਕਰੀਏ ਤਾਂ ਉੱਥੇ ਹੀ ਉਹ ਕਾਲਾ ਬੈਗ ਵੀ ਨਾਲ ਲੈ ਕੇ ਗਏ ਸੀ, ਤਾਂ ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਉਹ ਕਾਲੇ ਬੈਗ ਨੂੰ ਲੈ ਕੇ ਕਈ ਸਵਾਲ ਬਣਦੇ ਹੋਏ ਨਜ਼ਰ ਆ ਰਹੇ ਸੀ। ਤਾਂ ਉਸ ਬੈਗ ਦੇ ਵਿੱਚ ਕੀ ਸੀ ਤਾਂ ਕਿਹੜੇ ਸਬੂਤ ਹੈ ਜਿਹੜੇ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲੈ ਕੇ ਗਏ, ਜਿਸ ਦੇ ਵਿੱਚ ਹੁਣ ਐਸਜੀਪੀਸੀ ਨੇ ਇੱਕ ਵੱਡਾ ਦਾਅਵਾ ਠੋਕਿਆ ਹੈ ਤੇ ਉੱਥੇ ਹੀ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਐਸਜੀਪੀਸੀ ਦੇ ਖਿਲਾਫ ਕੋਈ ਸ਼ਿਕਾਇਤ ਨਹੀਂ ਸੀ, ਪਰੰਤੂ ਇਸ ਦੀ ਜਾਣਕਾਰੀ ਆਉਣ ਵਾਲੇ ਦਿਨਾਂ ਦੇ ਵਿੱਚ ਮੀਡੀਆ ਨੂੰ ਦਿੱਤੀ ਜਾਵੇਗੀ। ਪੰਦਰਾਂ ਜਨਵਰੀ ਨੂੰ ਜੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਪੇਸ਼ੀ ਹੋਈ, ਉਸ ਦੇ ਵਿੱਚ ਇੱਕ ਕਾਲਾ ਬੈਗ ਹੈ ਜਿਹੜਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲੈ ਕੇ ਗਏ ਤੇ ਉੱਥੇ ਹੀ ਸ਼੍ਰੀ ਅਕਾਲ ਤਖਤ ਨੂੰ ਜਿਹੜਾ ਕਿ ਜਥੇਦਾਰ ਨੂੰ ਸੌਂਪਿਆ ਗਿਆ, ਤੇ ਜਿਸ ਦੇ ਵਿੱਚ ਕਈ ਸਵਾਲ ਬਣਦੇ ਨਜ਼ਰ ਆ ਰਹੇ ਸੀ ਕਿ ਇਸ ਕਾਲੇ ਬੈਗ ਦੇ ਵਿੱਚ ਕੀ ਸਬੂਤ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਐਸਜੀਪੀਸੀ ਨੇ ਇਸ ਕਾਲੇ ਬੈਗ ਨੂੰ ਲੈ ਕੇ ਇੱਕ ਵੱਡਾ ਦਾਅਵਾ ਠੋਕਿਆ ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਕੋਈ ਸ਼ਿਕਾਇਤਾਂ ਨਹੀਂ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਦਿੱਤੇ ਗਏ ਦੋ ਕਾਲੇ ਬੈਗਾਂ ਦੇ ਵਿੱਚ ਐਸਜੀਪੀਸੀ ਦੇ ਖਿਲਾਫ ਕੋਈ ਸ਼ਿਕਾਇਤ ਨਹੀਂ ਸੀ ਤੇ ਐਸਜੀਪੀਸੀ ਨੇ ਇਹ ਦਾਅਵਾ ਕੀਤਾ ਹੈ। ਨਾਲ ਹੀ ਜਿਹੜਾ ਕਿ ਸ਼ਿਕਾਇਤਾਂ ਵਾਲੇ ਬੈਗ ਦੇ ਵਿੱਚ ਨਿੱਜੀ ਚੈਨਲ ਤੋਂ ਸਰਵਾ ਦੇ ਬਕਾਇਦਾ ਜਿਹੜਾ ਕਿ ਜਿਹੜਾ ਕਿ ਜ਼ਿਕਰ ਨਹੀਂ ਕੀਤਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਉੱਥੇ ਐਸਜੀਪੀਸੀ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦੀ ਜਾਣਕਾਰੀ ਜਿਹੜੀ ਕਿ ਮੀਡੀਆ ਨੂੰ ਦੇਵੇਗੀ। ਤੇ ਵਿੱਚ ਦੱਸ ਦਈਏ ਕਿ ਕਾਲੇ ਬੈਗ ਨੂੰ ਲੈ ਕੇ ਦੱਸਿਆ ਜਾ ਰਿਹਾ ਕਿ ਐਸਜੀਪੀਸੀ ਦੇ ਖਿਲਾਫ ਕੋਈ ਵੀ ਸ਼ਿਕਾਇਤ ਨਹੀਂ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਤਲਬ ਕੀਤਾ ਗਿਆ ਸੀ, ਜਿਸ ਤੋਂ ਬਾਅਦ ਪੰਦਰਾਂ ਜਨਵਰੀ ਨੂੰ ਉਹਨਾਂ ਦੀ ਪੇਸ਼ੀ ਸੀ, ਜਿਸ ਤੋਂ ਬਾਅਦ ਉੱਥੇ ਹੀ ਉਹ ਪੇਸ਼ ਹੋਏ। ਹਾਲਾਂਕਿ ਗੱਲ ਕਰੀਏ ਤਾਂ ਉੱਥੇ ਹੀ ਉਹ ਕਾਲਾ ਬੈਗ ਵੀ ਨਾਲ ਲੈ ਕੇ ਗਏ ਸੀ, ਤਾਂ ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਉਹ ਕਾਲੇ ਬੈਗ ਨੂੰ ਲੈ ਕੇ ਕਈ ਸਵਾਲ ਬਣਦੇ ਹੋਏ ਨਜ਼ਰ ਆ ਰਹੇ ਸੀ। ਤਾਂ ਉਸ ਬੈਗ ਦੇ ਵਿੱਚ ਕੀ ਸੀ ਤਾਂ ਕਿਹੜੇ ਸਬੂਤ ਹੈ ਜਿਹੜੇ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲੈ ਕੇ ਗਏ, ਜਿਸ ਦੇ ਵਿੱਚ ਹੁਣ ਐਸਜੀਪੀਸੀ ਨੇ ਇੱਕ ਵੱਡਾ ਦਾਅਵਾ ਠੋਕਿਆ ਹੈ ਤੇ ਉੱਥੇ ਹੀ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਐਸਜੀਪੀਸੀ ਦੇ ਖਿਲਾਫ ਕੋਈ ਸ਼ਿਕਾਇਤ ਨਹੀਂ ਸੀ, ਪਰੰਤੂ ਇਸ ਦੀ ਜਾਣਕਾਰੀ ਆਉਣ ਵਾਲੇ ਦਿਨਾਂ ਦੇ ਵਿੱਚ ਮੀਡੀਆ ਨੂੰ ਦਿੱਤੀ ਜਾਵੇਗੀ।